ਜੀ, ਕੀ ਨਾਂ ਜੀ ਤੁਹਾਡਾ?
ਗਗਨਜੀਤ ਜੀ।
ਅੱਛਾ ਜੀ, ਕੀ ਪ੍ਰੋਬਲਮ ਸੀਗੀ ਤੁਹਾਨੂੰ?
ਧਾਤ ਦੀ ਜੀ।
ਧਾਤ ਦੀ। ਧਾਤ ਮਤਲਬ ਜਦੋਂ ਆਪਾਂ ਬਾਥਰੂਮ ਕਰਦੇ ਹਾਂ, ਚਿੱਟਾ ਚਿੱਟਾ ਪਾਣੀ ਨਾਲ ਆਉਂਦਾ ਸੀਗਾ।
ਹਾਂਜੀ, ਉਦੋਂ ਚਿੱਟਾ ਪਿਸ਼ਾਬ ਤੇ ਪਾਣੀ ਡਿੱਗਦਾ ਸੀ।
ਅੱਛਾ।
ਹੈ ਜੀ।
ਠੀਕ ਹੈ, ਕਬਜ਼ ਵੀ ਰਹਿੰਦੀ ਸੀ ਨਾਲ?
ਹਾਂਜੀ, ਕਬਜ਼ ਰਹਿੰਦੀ ਸੀ।
ਅੱਛਾ, ਤੇ ਸੁਪਨ ਦੋਸ਼ ਵੀ ਹੁੰਦਾ ਸੀ?
ਹੁੰਦਾ ਸੀ, ਹੁੰਦਾ ਸੀ।
ਅੱਛਾ, ਤੇ ਮਤਲਬ ਤੁਸੀਂ ਪਹਿਲਾਂ ਕਿਤੋਂ ਦਵਾਈ ਖਾਧੀ?
ਦਵਾਈ ਧਨੌਲੇ ਖਾਧੀ ਜੀ, ਬਰਨਾਲੇ ਖਾਧੀ, ਹੰਡਿਆਇਓ ਖਾਧੀ। ਫਿਰ ਉਸ ਤੋਂ ਬਾਅਦ ਮਲੇਰਕੋਟਲੇ ਖਾਧੀ, ਸੰਗਰੂਰ ਵੀ ਖਾਧੀ। ਕਿਸੇ ਪਾਸੇ ਫਰਕ ਨਹੀਂ ਪਿਆ। ਲੁਧਿਆਣੇ ਵੀ ਖਾਧੀ DMC ਚੋਂ। ਉੱਥੋਂ ਕੋਈ ਫਰਕ ਨਹੀਂ ਪਿਆ। ਫਿਰ ਤੁਹਾਡੇ ਬਾਰੇ ਐਡ ਆਈ ਉਹਦੇ ਵਿੱਚ ਆਪਣੇ ਮੋਬਾਈਲ ਵਿੱਚ।
YouTube ਤੇ?
ਹਾਂਜੀ। ਉਹਦੇ ਬਾਅਦ ਆ ਕੇ ਫਿਰ ਮੈਂ ਆਹ ਦਵਾਈ ਖਾਧੀ। 2 ਮਹੀਨੇ ਖਾਧੀ ਜੀ। ਲਗਾਤਾਰ।
ਠੀਕ ਹੈ।
ਹੁਣ ਠੀਕ ਹੈ, ਪਰਿਵਾਰ ਵੀ ਸੁਖੀ ਹੈ, ਸਭ ਕੁਝ ਸੁਖੀ ਹੈ।
ਮਤਲਬ ਹੁਣ ਜੇ ਧਾਤ ਪੈਂਦੀ ਸੀ, ਖਾਧਾ ਵੀ ਖਾਧਾ ਪੀਤਾ ਲੱਗਣ ਲੱਗ ਗਿਆ?
ਹਾਂਜੀ, ਹੁਣ ਠੀਕ ਹੈ, ਖਾਧਾ ਪੀਤਾ ਜਾਂਦਾ, ਹੁਣ ਸਰੀਰ 'ਚ ਜਾਨ ਵੀ ਪੈਦਾ ਹੋ ਗਈ।
ਠੀਕ ਹੈ, ਹੁਣ ਜਿਹੜੀ ਇਹ ਪ੍ਰੋਬਲਮ ਆ ਤੁਹਾਨੂੰ ਠੀਕ ਆ ਬਿਲਕੁਲ?
ਹਾਂਜੀ ਹਾਂ, ਮੈਂ ਆਪਾਂ 2 ਮਹੀਨੇ ਆਹ ਦਵਾਈ ਖਾਧੀ ਹੈ ਜੀ।
ਠੀਕ ਹੈ।
ਠੀਕ ਹੈ ਜੀ। ਬਸ ਕਿਹੜਾ ਲਊਗਾ, ਬਸ ਉਹੀ ਧੰਨ ਧੰਨ ਕਰੂ ਨਾ ਬਾਬੇ ਨਾਨਕ ਦੀ।
ਮਤਲਬ ਤੁਸੀਂ ਸਾਤੋਂ ਕਿੰਨਾ ਟਾਈਮ ਪਹਿਲਾਂ ਦਵਾਈ ਲੈਤੀ ਸੀ?
ਮੈਂ ਸਭ ਤੋਂ ਲੈਤੀ ਸੀ 3 ਮਹੀਨੇ ਪਹਿਲਾਂ ਜੀ।
3 ਮਹੀਨੇ ਪਹਿਲਾਂ। ਤੇ ਹੁਣ ਬਿਲਕੁਲ ਠੀਕ ਹੋ ਤੁਸੀਂ?
ਹਾਂਜੀ।
ਪੂਰਾ ਕੋਰਸ ਕੀਤਾ ਤੇ ਪਰਹੇਜ਼ ਰੱਖ ਕੇ।
ਹਾਂਜੀ।
ਬਾਕੀ ਜੇ ਤੁਹਾਨੂੰ ਵੀ ਕਿਸੇ ਨੂੰ ਪ੍ਰੋਬਲਮ ਹੈ, ਧਾਤ ਪੈਂਦੀ ਹੈ, ਸੁਪਨਦੋਸ਼ ਜਾਂ ਕੋਈ ਹੋਰ ਮਰਦਾਨਾ ਕਮਜ਼ੋਰੀ ਸੰਬੰਧੀ ਪ੍ਰੋਬਲਮ ਹੈਗੀ ਆ, ਤੁਸੀਂ ਸਾਡੇ ਦਿੱਤੇ ਗਏ ਸਕਰੀਨ ਤੇ ਜਿਹੜੇ ਨੰਬਰ ਨੇ ਇਹਨਾਂ ਤੇ ਸੰਪਰਕ ਕਰ ਸਕਦੇ ਹੋ ਤੇ ਨਮਰਦ ਤੋਂ ਮਰਦਾ ਜਿਹੜਾ ਬਣ ਸਕਦੇ ਹੋ। ਬਾਕੀ ਪੂਰੀ ਸਾਨੂੰ ਖੁੱਲ੍ਹ ਕੇ ਪ੍ਰੋਬਲਮ ਆ ਜਿਹੜੀ ਤੁਸੀਂ ਦੱਸ ਸਕਦੇ ਹੋ ਤੇ ਦਵਾਈ ਖਾਓ ਤੇ ਬਿਲਕੁਲ ਠੀਕ ਹੋ ਜਾਓ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹਾਂਜੀ, ਕੀ ਨਾਮ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਗਗਨਜੀਤ ਹੈ ਜੀ।
ਹਾਂਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੈਨੂੰ ਧਾਨ ਦੀ ਦੀ।
ਅੱਛਾ।
ਧਾਨ ਦੀ ਦੀ ਕਿ ਕਮਜ਼ੋਰੀ ਰਹਿੰਦੀ ਸੀ। ਠੀਕ ਹੈ ਜੀ। ਜਦ ਪਿਸ਼ਾਬ ਕਰਦਾ ਸੀ, ਚਿੱਟਾ ਆਉਂਦਾ ਸੀ।
ਚਿੱਟਾ ਚਿੱਟਾ ਪਾਣੀ ਆਉਂਦਾ ਸੀ, ਮਤਲਬ ਧਾਤ ਕਹਿੰਦੇ ਨੇ ਉਹਨੂੰ। ਹਾਂ।
ਧਾਤ। ਮੈਨੂੰ ਧਾਤ ਦੀ ਬਹੁਤ ਪ੍ਰੋਬਲਮ ਸੀ।
ਅੱਛਾ, ਸੁਪਨ ਦੋਸ਼ ਵੀ ਹੁੰਦਾ ਸੀ?
ਮੈਂ ਲੁਧਿਆਣੇ ਗਿਆ ਮੈਂ, ਹੈ ਜੀ।
ਸੁਪਨ ਦੋਸ਼ ਦੀ ਵੀ ਪ੍ਰੋਬਲਮ ਸੀ?
ਸੁਪਨ ਦੋਸ਼ ਵੀ ਸੀ। ਹੈ ਜੀ।
ਹਾਂ।
ਮੈਂ ਧਨੌਲੇ ਤੋਂ, ਬਰਨਾਲੇ ਤੋਂ ਸਭ ਜਾ ਕੇ।
ਅੱਛਾ।
ਠੀਕ ਹੈ ਜੀ, ਉਸ ਤੋਂ ਬਾਅਦ ਲੁਧਿਆਣੇ ਗਿਆ, ਫਿਰ ਤੁਹਾਡਾ WhatsApp ਤੇ ਦੇਖਿਆ। ਠੀਕ ਹੈ ਵੀ ਟਿੱਬੇ ਟਿੱਬੇ ਪਿੰਡ ਦਵਾਈ ਮਿਲਦੀ ਹੈ। ਫਿਰ ਮੈਂ ਕਿਹਾ ਚੱਲ ਭਾਈ ਆਪ ਇੱਥੇ ਦੇਖ ਲੈਂਦੇ ਹਾਂ। ਉੱਥੇ ਆ ਕੇ ਅੱਜ ਸ਼ਾਮੀ ਆਇਆ ਤੁਹਾਡੇ ਕੋਲੇ ਦਵਾਈ ਲੈਣ।
ਬਚਪਨ ਦੀਆਂ ਗਲਤੀਆਂ, ਔਰਤਾਂ ਤੇ ਮਰਦਾਂ ਦੇ ਗੁਪਤ ਰੋਗ, ਲਕੋਰੀਆ, ਮਹੀਨਾ ਘੱਟ ਜਾਂ ਫਿਰ ਵੱਧ ਆਉਣਾ, ਪੇਡੂ ਵਿੱਚ ਦਰਦ, ਬਵਾਸੀਰ, ਯੂਰਿਕ ਐਸਿਡ, ਹਰ ਤਰ੍ਹਾਂ ਦੇ ਜੋੜਾਂ ਦੇ ਦਰਦ, ਦਾਦ, ਖਾਜ ਖੁਜਲੀ, ਸ਼ੁਕਰਾਣੂਆਂ ਦੀ ਕਮੀ ਅਤੇ ਹਰ ਤਰ੍ਹਾਂ ਦੀ ਮਰਦਾਨਾ ਤਾਕਤ ਦੀ ਵਧੇਰੇ।